ਹਾਂਜੀ ਦੋਸਤੋ, ਅੱਜ ਸੰਗਰੂਰ ਤੋਂ ਆ ਰਹੇ ਸੀ, ਰਸਤੇ ਦੇ ਵਿੱਚ ਤੂਰਬੰਜਾਰਾ ਬੱਸ ਅੱਡਾ ਦੇਖਿਆ। ਸਰਪੰਚ ਹਰਪ੍ਰੀਤ ਸਿੰਘ ਤੇ ਸਮੂਹ ਗ੍ਰਾਮ ਪੰਚਾਇਤ ਨੇ ਬਹੁਤ ਹੀ ਵਧੀਆ ਬੱਸ ਸਟੈਂਡ ਮਤਲਬ ਬਣਾਇਆ ਹੈ। ਪੰਜਾਬ ਦੇ ਗਿਣੇ ਚੁਣੇ ਬੱਸ ਅੱਡਿਆਂ 'ਚੋਂ ਆਉਂਦਾ ਹੈ। ਏਸੀ ਬੱਸ ਅੱਡੇ ਵੀ ਇਹਦੀ ਰੀਸ ਨਹੀਂ ਕਰ ਸਕਦੇ। ਸੋ ਮੇਰੀ ਸਾਰੇ ਪੰਜਾਬ ਦੇ ਸਰਪੰਚਾਂ ਨੂੰ ਅਪੀਲ ਹੈ ਕਿ ਇਸ ਤਰ੍ਹਾਂ ਦੇ ਸਰਪੰਚ ਤੋਂ ਸੇਧ ਲੈ ਕੇ ਆਪਣੇ ਪਿੰਡਾਂ ਦਾ ਵੀ ਵਿਕਾਸ ਇਸੇ ਤਰ੍ਹਾਂ ਕਰੋ, ਜਿਸ ਤਰ੍ਹਾਂ ਹੋਤੀਪੁਰ ਦੇ ਸਰਪੰਚ ਲਵਜੀਤ ਬੱਬੀ ਤੇ ਦੂਜਾ jaggi sarpunch ਲੋਹਾ ਖੇੜਾ। ਹਰ ਸਰਪੰਚ ਆਪਣੇ ਆਪ ਨੂੰ ਇਹ ਸਮਝੇ ਕਿ ਜਿਸ ਤਰ੍ਹਾਂ ਅੱਜ jaggi sarpunch ਲੋਹਾ ਖੇੜਾ ਤੇ ਲਵਜੀਤ ਬੱਬੀ ਸਰਪੰਚ ਹੋਤੀਪੁਰ ਨੂੰ ਦੀਆਂ ਗੱਲਾਂ ਕਰਦੇ ਆ, ਕਿ ਮੇਰੀਆਂ ਵੀ ਗੱਲਾਂ ਪੰਜਾਬ ਲੈਵਲ ਤੇ ਹੋਣ, ਸੋਸ਼ਲ ਮੀਡੀਆ ਤੇ ਚੱਲੇ, ਅਖਬਾਰਾਂ ਦੇ ਵਿੱਚ ਫੋਟੋ ਲੱਗੇ। ਸੋ ਇਹਨਾਂ ਬੇਨਤੀਆਂ ਨਾਲ ਹੁਣ ਪੰਚਾਇਤੀ ਇਲੈਕਸ਼ਨ ਸਿਰ ਤੇ ਹੈ, ਸਾਰੇ ਪੰਜਾਬ ਵਾਸੀਆਂ ਨੂੰ ਕਿ ਇੱਕ ਅੱਛੀ ਪੰਚਾਇਤ ਚੁਣੋ। ਜਿਸ ਤਰ੍ਹਾਂ ਤੂਰ ਬੰਜਾਰੇ ਦੇ ਸਰਪੰਚ ਨੇ ਇੱਕ ਬਹੁਤ ਵਧੀਆ ਮਿਸਾਲ ਸਾਬਤ ਕੀਤੀ ਹੈ ਸਾਂਝਾ ਕੰਮ ਕਰਕੇ। ਹਰ ਸਰਪੰਚ, ਹਰ ਮੈਂਬਰ ਪਿੰਡ ਨੂੰ ਸਮਰਪਿਤ ਹੋ ਕੇ ਕੰਮ ਕਰੇ, ਆਪਣੇ ਨਿੱਜੀ ਸਵਾਰਥਾਂ ਨੂੰ ਛੱਡ ਕੇ। ਸੋ ਇਹਨਾਂ ਹੀ ਬੇਨਤੀਆਂ ਨਾਲ ਧੰਨਵਾਦ, ਜੈ ਹਿੰਦ।